ਇਹ 150 ਕੁਇੰਟਲ ਕਿੱਲੇ ਚੋਂ ਨਿਕਲਣੀ ਆ।
ਕਿੱਲੇ ਚੋਂ 150 ਕੁਇੰਟਲ।
ਹਾਂ, ਆਪਾਂ ਤਾਂ ਗਾਂਹ ਨੂੰ ਰੂਬੀਕੌਨ ਵੀ ਲਿਆਉਣੀ ਆ, ਫੋਰਚੂਨਰ ਲੈ ਕੇ ਆਉਣੀ ਆ ਕੱਲ ਨੂੰ ਆਪਾਂ ਫੋਰਚੂਨਰ।
ਲੈ ਆਏਗਾ ਬਈ ਤੂੰ, ਲੈ ਆਏਗਾ।
ਹੈਂ, ਅਜੀ ਤੜਕੇ ਆਪਣੇ ਕੰਮ ਤੇ ਪੱਕਾ ਦੇ ਦੂੰ ਤੜਕੇ, ਪਰ ਬੈ ਕਰਨੀ ਪਊ ਪਹਿਲਾਂ।
ਤਾਤ ਪੱਕਾ ਦੇ ਦੇਗਾ ਬਈ? ਫਿਰ ਮੈਂ ਨਾ ਬੀਜਾਂ ਕਣਕ ਬਈ ਦੁਬਾਰਾ। ਇਹਦੇ ਨਜ਼ਾਰੇ ਆ ਯਾਰ ਜੱਟ ਦੇ, ਹੈ ਇਹ ਅਮਰੂਦ ਭੜਕਾਉਂਦਾ ਹੁੰਦਾ।
ਹੈਲੋ, ਹਾਂਜੀ, ਟੋਇਟਾ ਏਜੰਸੀ 'ਚ ਬੋਲਦੇ ਆ ਜੀ?
ਇਹ ਤੇਰੀ ਪੀਣੀ ਦਾ। ਉਹ ਕਿਵੇਂ ਆ
ਫੋਰਚੂਨਰ ਬੁੱਕ ਕਰਾਉਣੀ ਸੀਗੀ, ਕਿੰਨੇ ਟਾਈਮ ਦੀ ਬੁਕਿੰਗ ਆ?
ਗੱਲ? ਉਹ ਜੋਤ
6 ਮਹੀਨਿਆਂ ਦੀ।
ਕਮਾਲ ਆ ਯਾਰ ਜੋਤ,
ਤੇ ਜੇ ਆਪਾਂ ਪੇਮੈਂਟ ਜ਼ਿਆਦਾ ਦੇ ਕੇ ਲੈ ਲਈਏ ਪਹਿਲਾਂ, ਆਪਾਂ ਨੂੰ ਐਡਵਾਂਸ 'ਚ ਹੀ ਚਾਹੀਦੀ ਸੀਗੀ। ਹਾਂ, ਫਿਰ ਅਸੀਂ ਕੱਲ੍ਹ ਆਉਣੇ ਆ ਜੀ। Okay okay okay. ਉਹ ਹੋਰ ਬਰਾੜਾ, ਕਿਵੇਂ ਆ?
ਕੋਈ ਗੱਲ ਹੀ ਨਹੀਂ ਸੁਣਦਾ ਯਾਰ।
ਕਿਵੇਂ ਆ, ਠੀਕ ਆ?
ਬਿਜੀ ਸੀ।
ਹਾਂ, ਉਹ ਯਾਰ ਗੱਡੀ ਲੈਣੀ ਸੀ ਆਪਾਂ, ਫੋਰਚੂਨਰ ਲੈਣੀ ਸੀ।
ਗੱਡੀ ਬਲਦ ਵਾਲੀ
ਕੱਲ੍ਹ ਨੂੰ ਜਾਂਦੇ ਹਾਂ, ਕੱਲ੍ਹ ਨੂੰ ਜਾਂਦੇ ਆ ਲੈਣ।
ਫੋਰਚੂਨਰ। ਅਮਰੂਦ ਗਏ।
ਉਹ ਇਹ ਤਾਂ ਮੈਂ ਵੈਸੇ ਐਂ ਖੇਡਦਾ ਹੁੰਦਾ ਇਹਦੇ ਨਾਲ ਤਾਂ।
ਅੱਛਾ,
ਚੋਜ ਆ ਚੋਜ, ਇਹ ਵੱਡੇ ਘਰਾਂ ਦੇ। ਹਾਂ,
ਵੱਡੇ ਘਰੇ ਕੌਣ? ਉਹ ਉਧਰ
ਆਪਾਂ, ਮੈਂ, ਤੂੰ ਨਹੀਂ, ਮੈਂ ਵੱਡੇ ਘਰਾਂ ਚ ਆਉਣਾ ਹੁਣ।
ਵੱਡੇ ਘਰ ਤੋਂ ਤੂੰ? ਉਹ ਖੜ ਕੇ ਗੱਲ ਤਾਂ ਸੁਣ ਲੈ ਬਈ।
ਹਾਂ ਹਾਂ, ਦੱਸ।
ਆ ਖੜ ਕੇ ਗੱਲ ਤਾਂ ਸੁਣ ਲੈ ਯਾਰ।
ਹਾਂ ਦੱਸ।
ਮੋਢੇ ਨੂੰ ਹੱਥ ਲਾਇਆ ਝਾੜ ਹਾਂ।
ਹਾਂ, ਇਹ ਝਾੜਦੀ ਮੁਕਤਸਰੋਂ ਸਵਾਇਆ।
ਉਹ ਜਿੱਥੋਂ MLA ਸਾਹਿਬ ਲੀਡਰਾਂ ਵਾਲਿਆਂ ਤੋਂ।
ਹਾਂ, MLA ਸਾਹਿਬ।
ਠੀਕ ਹੈ ਨਾ ਪੈਸਾ।
ਕਣਕ ਕਿਵੇਂ ਆਪਣੀ?
ਕਣਕ ਤੇਰੀ ਤਾਂ ਬਈ ਯਾਰ ਸਿਰਾ ਹੀ ਆ ਬਈ, ਮੇਰੇ ਤਾਂ ਯਾਰ ਦੁਬਾਰਾ ਵਾਹ ਕੇ ਵੀ ਜੀ ਸਾਰੀ।
ਝਾੜ ਪਤਾ ਕਿੰਨਾ ਇਹਦਾ?
ਇਹਦਾ ਕਾਪਣਾ
150 ਕੁਇੰਟਲ ਹੁੰਦੀ ਹੈ ਇਹ ਕਿੱਲੇ ਦੀ।
ਮੇਰੇ ਪੈਰ ਹੀ ਨੀ ਲੱਗਣ ਦਿੰਦਾ ਇਹ ਯਾਰ। ਬਾਕੀ ਸੱਚ ਵੀ ਨਾ ਹੋਵੇ ਜਿਹੜੇ ਹਿਸਾਬ ਨਾਲ ਫੋਰਚੂਨਰਾਂ ਬੁੱਕ।
ਜਗਾਂਡਾ ਤੋਂ ਵੀ ਆਇਆ ਇਹਦਾ, ਜਗਾਂਡਾ ਤੋਂ।
ਕਿੱਥੋਂ? ਜੁਗਾਂਡਾ ਤੋਂ।
ਹਾਂ, ਤਾਇਆ ਗਿਆ ਸੀ ਸਾਡਾ, ਉਹਦੀ ਉੱਧਰ ਲੋਟ ਆ, ਉਹਦਾ ਲਿਹਾਜੀ ਸੀਗਾ।
ਸੱਚੀ ਗੱਲ ਆ ਬਈ, ਜਿੰਨੀ ਜਿਹੜੀ ਤੂੰ ਫੋਰਚੂਨਰ ਜਿਹਦੀਆਂ ਗੱਲਾਂ ਕਰੀ ਜਾਂਦਾ।
ਫੋਰਚੂਨਰ ਫੇਰ ਹੀ ਆਉਂਦੀ ਆ ਬਈ, ਸੋਡੇ ਹੁੰਦੀ ਆ 40 ਮਣ, ਇਹ 150 ਕੁਇੰਟਲ ਕਿੱਲੇ ਚੋਂ ਨਿਕਲਣੀ ਆ।
ਕਿੱਲੇ ਚੋਂ 150 ਕੁਇੰਟਲ।
ਹਾਂ, ਆਪਾਂ ਤਾਂ ਗਾਂਹ ਨੂੰ ਰੂਬੀਕੌਨ ਵੀ ਲਿਆਉਣੀ ਆ।
ਬਈ ਮੇਰੇ ਯਾਰ ਨਾ ਉਹ ਸੁੰਡੀ ਜੇ ਪੈ ਗਈ ਯਾਰ।
ਸੁੰਡੀ ਪੈਂਦੀ ਆ ਬਈ, ਤੁਸੀਂ ਸੁਪਰ ਸੀਡਰ ਨਾਲ ਬੀਜੀ ਹੋਊਗੀ।
ਹਾਂ ਬਈ,
ਹਾਂ, ਆਪਾਂ ਵਾਹ ਕੇ ਬੀਜੀ ਆ ਬਈ।
ਤੇ ਬਈ ਤੁਹਾਨੂੰ ਕੁਛ ਨਹੀਂ ਕਹਿੰਦੇ ਆਹ ਹੈ?
ਨਾ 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 ਨਾ, ਕੁਛ ਨਹੀਂ ਕਹਿੰਦੇ ਬਈ, ਸਾਰਾ ਕੁਝ ਚੱਲਦਾ ਇੱਥੇ।
ਪੈਸੇ ਵਾਲੇ ਦੀ ਗੇੜ ਆ ਬਈ ਹਨਾ।
ਹਾਂ, ਵਾਹ ਤਾਂ ਜੁਰਮਾਨਾ ਭਰ ਦਾਂਗੇ, ਫਿਰ ਕਿੱਡੀ ਗੱਲ ਆ, ਭਰ ਦਾਂਗੇ ਫਿਰ।
ਫਿਰ ਭਰ ਦੇਂਗਾ 15,000 ਬਾਈ ਕਿੱਲੇ ਦਾ
ਲੈ ਉਹ ਯਾਰ ਭਲਾ 25,000 ਹੋਵੇ, ਜਦੋਂ ਭਰਨਾ ਹੀ ਆ ਫਿਰ ਕਿੱਡੀ ਗੱਲ ਆ। ਤੂੰ ਐਂ ਦੇਖ ਵੀ ਕਣਕ ਐ ਪੂਰੀ ਕਾਲੀ ਡੰਝ ਆ ਨਾ ਆਪਣੀ।
ਤਾਂ ਬਈ ਮੈਂ ਨਾ ਕੀ ਪੁੱਛਦਾ ਜੱਟਾ ਯਾਰ।
ਹੈਂ,
ਨਹੀਂ ਤੇ ਫਿਰ ਯਾਰ ਬਈ ਗੱਲ ਇਉਂ ਐ, ਹੱਥ ਫੇਰ ਧਰ ਲਿਆ ਯਾਰ ਹੈਂ।
ਚੱਲ ਕੋਈ ਨਾ, ਹੁਣ ਤੂੰ ਧਰ ਲਿਆ ਤਾਂ ਹੱਥ।
ਚੱਲ ਮੇਰੀ ਗੱਲ
ਆਪਾਂ ਯਾਰ ਇੱਥੇ POP ਕਰਾਉਣੀ ਆ ਇੱਧਰ, ਇੱਥੇ ਕਰਾ ਦਈਏ?
ਤੂੰ ਤਾਂ ਭਾਵੇਂ PVC ਕਰਾ ਲਾ ਬਈ, ਤੂੰ ਤਾਂ ਭਾਵੇਂ PVC
ਹੈਂ, POP ਕਰਾ ਕੇ ਤੇ ਇੱਕ ਆਪਾਂ ਡਬਲ ਕਰਨਾ ਇੱਕ, ਤੇ ਇਹ ਉੱਪਰ ਇੱਕ ਚਵਾਰਾ ਪਾਉਣਾ।
ਇੱਕ ਹੋਰ ਪਾਉਣਾ
ਹਾਂ, ਚਵਾਰਾ, ਤੇ ਇੱਕ ਆਪਾਂ ਤੁਹਾਡੇ ਵਰਗਿਆਂ ਦੇ ਬੈਠਣ ਵਾਸਤੇ ਨਾ ਇੱਕ ਅੱਡ ਕਮਰਾ ਬਣਾਉਣਾ ਇੱਕ ਤਾਂ। ਤੁਸੀਂ ਯਾਰ ਆਹ ਲਿਬੜੇ ਪੈਰ ਪੂਰ ਲੈ ਕੇ ਅੰਦਰ ਵੜ ਜਾਂਦੇ ਆ ਮੁੜ ਕੇ।
ਸਾਨੂੰ ਵੜ ਲਿਆ ਕਰੋਗੇ?
ਮੇਰੇ ਕੋਲੇ ਬੰਦੇ ਆਉਂਦੇ ਆ ਚੰਗੇ ਆ ਨਾ, ਉਹ ਅੱਡ ਬਣਾ ਦੇਣਾ ਤੁਹਾਡੇ ਵਾਸਤੇ।
ਨਹੀਂ ਤੂੰ ਅੱਡ ਹੀ ਬਣਾ ਦੇਣਾ ਬਈ। ਅੱਛਾ ਯਾਰ ਬਈ, ਬਈ ਆ ਯਾਰ ਕੀ ਯਾਰ ਆ ਛਤਰੀਆਂ ਆਈਆਂ ਬਾਈ ਯਾਰ।
ਹਾਂ, ਇਹ ਤਾਜ ਆ ਤਾਜ, ਜਿਵੇਂ ਚੰਗੇ ਬੰਦਿਆਂ ਦੇ ਕਹਿੰਦੇ ਨੇ ਪੱਗ ਜੱਚਦੀ ਆ।
ਇਹ ਤਾਜ ਆ।
ਇਹ ਤਾਜ ਆ, ਸਿਰ ਦਾ ਤਾਜ। ਦੇਖ ਪਿਆ ਨਾ ਗੋਲ, ਦੇਖ।
ਤੇ ਗੋਲ ਪਿਆ ਬਾਈ ਸਾਡਾ। ਮੈਂ ਲਾਇਆ ਸੀ ਬਾਈ ਯਾਰ ਇੱਕ ਕੌਲਿਆਂ ਨਾਲ, ਮੱਚ ਹੀ ਗਿਆ ਬਾਈ ਉਹ।
ਉਹ ਮੱਚਣਾ ਤਾਂ ਫਿਰ ਸਸਤੀ ਥਾਣਾ ਬਰਾਟੀ।
ਇਹ ਮਹਿੰਗਾ ਬਾਈ?
ਇਹ ਮਹਿੰਗਾ, ਇਹ 27,000 ਦਾ ਬੂਟਾ ਇਹ ਕੱਲਾ।
ਮੈਂ ਤਾਂ ਬਾਹਰੋਂ ਇੰਪੋਰਟ ਕਰਾਇਆ ਲਾ। ਕੱਲਾ
ਬੋਲਾਂ ਤਾਂ ਦੇਖ ਇਹਦੀਆਂ ਕਿੰਨੀਆਂ ਬਣੀਆਂ ਵੀਆਂ। ਤੋੜ ਨਾ ਦੇਈਂ, ਇੱਧਰ ਆ ਕਰ, ਇੱਧਰ ਆ ਕਰ।
ਹੱਥ ਤਾਂ ਲਾ ਲੈਂਦਾ,
ਹੱਥ ਲਾ ਕੇ ਦੇਖ ਲਾ, ਫੋਟੋ ਵੀ ਖਿੱਚ ਲਾ ਭਲਾ। ਐ ਤਾਂ ਆਏਂ ਨਹੀਂ ਕੁਛ, ਪਰ ਤੋੜੀ ਨਾ।
ਐਂ ਕੁਛ ਨਹੀਂ ਹੁੰਦਾ। ਮੈਂ ਰਹਿ ਨਹੀਂ ਦਿੰਦਾ ਬਾਈ ਐਵੇਂ ਕਿਤੇ ਕਿਤੇ।
ਹਾਂ, ਇੱਥੇ ਦੇਖ, ਆਪਾਂ ਇੱਕ ਤਾਂ ਇਹਨੂੰ ਕਰਾਉਣਾ ਡਾਊਨ ਸੀਲਿੰਗ ਕਰਾ ਕੇ PVC seat ਲਵਾ ਦਈਏ ਨਾ।
ਹਾਂ ਬਾਈ ਲੱਗ ਜੂ PVC ਲਾ ਲੇਗਾ ਤੂੰ।
ਹਾਂ, ਤੇ ਵਾਹਣ ਨਹੀਂ ਪਿਆ ਕਿਸੇ ਕੋਲੇ ਯਾਰ? ਆਪਾਂ ਲੈਣਾ 10 ਕੁ ਕਿੱਲੇ ਵਾਹਣ ਬਹਿ ਬਹਿ ਲੈਣਾ।
ਬਾਈ
ਹਾਂ, ਬਹਿ ਲੈਣਾ ਆਪਾਂ।
ਬਾਈ ਲੈ ਲੇਗਾ ਬਾਈ? ਬਾਈ ਰੇਟ ਬਾਹਲਾ।
ਇੱਕ ਪਿਛਲੀ ਵਾਰੀ ਇੱਕ ਆਪਾਂ ਸੈਲਰ ਲਾ ਲਿਆ, ਤੇ ਐਤਕੀ ਮੇਰਾ ਇਰਾਦਾ ਵੀ ਚੱਲ 10 ਕੁ ਕਿੱਲੇ ਵਾਹਣ ਲੈ ਲਈਏ, ਬਹਿ ਹੀ ਲੈਣਾ ਆਪਾਂ।
ਹਾਂ
ਕਰ ਲਈ ਕੋਈ ਨਿਗਾਹ ਹੋਵੇ ਆਪਣੇ ਆਸੇ ਪਾਸੇ ਇੱਥੇ ਨੇੜੇ। ਚੰਗਾ, ਹਾਂ ਨੇੜੇ ਹੋਵੇ।
ਇੱਥੇ ਨੇੜੇ ਹੀ ਬਾਈ 40 ਕੁ ਲੱਖ ਨੂੰ ਆ ਕਿੱਲਾ।
ਤੂੰ ਵੀ ਪਿੱਛੇ ਜੇ ਕਹਿੰਦਾ ਸੀਗਾ ਮੈਂ ਵੀ ਉਹ ਕਰਨਾ, ਬਣਾ ਲਈ ਮਨ, ਤੂੰ ਦੱਸ ਦੇ ਕੋਈ ਨਾ ਮੈਨੂੰ।
ਜਿਹੜੇ ਹਿਸਾਬ ਨਾਲ ਹਾਲਾਤ ਆ, ਛੱਡਦਾ ਤਾਂ ਤੂੰ ਹੈ ਨਹੀਂ ਸਾਡਾ ਵੀ।
ਹੈਂ,
ਵੇਖ ਲੂੰਗਾ ਬਾਈ, ਮੈਂ ਪੁੱਛੂੰਗਾ, ਹੈਂ ਮਨ ਬਣਾਉਂਗਾ ਬਾਈ ਮੈਂ।
ਮਨ ਬਣਾ ਲਈ। ਹਾਂ,
ਤੇ ਫਿਰ ਬਾਈ ਮੈਂ ਫਿਰ ਬੀ ਦੇ ਦੇਗਾ ਮੈਨੂੰ ਇਹਦਾ ਬਾਈ? ਜਿਹੜੀ
ਬੀ ਦੇ ਦਾਂਗੇ। ਇਹਦਾ ਬੀ ਹੈਗਾ 25,000 ਰੁਪਏ ਨੂੰ ਕਿੱਲੋ।
ਕਿੰਨੇ ਨੂੰ ਬਾਈ
25,000 ਨੂੰ ਕਿੱਲੋ।
ਆਇਦਾ?
ਹਾਂ ਬਈ, ਨਿਕਲਦੀ ਵੀ 150 ਕੁਆਂਟਲ ਆ ਕਿੱਲੇ ਦੀ।
ਉਹ ਬਾਈ ਕੀ ਤੇ ਫਿਰ ਨਹੀਂ ਜਿਹੜਾ ਤੂੰ ਬੋਲਟ ਲਿਆਂਦਾ ਸੀ ਉਹ ਝਾਰ ਚੋਂ ਹੀ ਲਿਆ?
ਤੇ ਉਹ ਤਾਂ ਅਸੀਂ ਗੁੱਲੀ ਡੰਡਾ ਹੀ ਵੇਚ ਕੇ ਲੈ ਲਿਆ।
ਅੱਛਾ ਉਹ ਤਾਂ ਸੱਚ ਤੂੰ ਗੁੱਲੀ ਡੰਡਾ ਹੀ ਵੇਚਤਾ ਸੀ ਉਦੋਂ ਹਨਾ?
ਹਾਂ, ਉੜੀਸਾ 'ਚ ਵੇਚਿਆ ਸੀ ਉਦੋਂ ਗੁੱਲੀ ਡੰਡਾ ਆਪਾਂ।
ਉਹ ਵੀ ਬਾਈ ਸਪੈਸ਼ਲ ਆਉਂਦਾ ਤੇਰਾ ਬੀ ਮੈਨੂੰ ਲੱਗਦਾ ਨਾ ਗੁੱਲੀ ਡੰਡੇ ਵਾਲਾ।
ਉਹ ਤਾਂ ਆਪਾਂ ਸਪੈਸ਼ਲ ਬਾਈ ਇੰਪੋਰਟ ਕਰਾ ਕੇ ਲੈ ਕੇ ਆਉਣੇ ਹੁੰਦੇ ਆ।
ਉਹ ਖੇਤੀ ਫਿਰ ਚੰਗੀ ਬਾਈ। ਤੂੰ ਕਾਫੀ ਇੱਕ ਕਾਲਾ ਝੋਨਾ ਜਿਹਾ ਲਾਇਆ ਸੀ ਬਾਈ ਪਿੱਛੇ
ਕਾਲਾ ਝੋਨਾ ਬਾਈ ਆਪਾਂ 10,000 ਨੂੰ ਕਿੱਲੋ ਦਿੰਨੇ ਆ।
10,000 ਨੂੰ ਕਿੱਲੋ।
ਹਾਂ,
ਉਹਦੇ ਚ ਬਾਈ ਕੀ ਆ?
ਉਹ ਬਸ ਯਾਰ ਸ਼ੋਅ ਹੁੰਦੀ ਆ, ਸ਼ੌਂਕ ਦਾ ਕਹਿੰਦੇ ਹੁੰਦੇ ਨਾ ਕੋਈ ਮੁੱਲ ਨਹੀਂ ਹੁੰਦਾ। ਆਪਾਂ ਸ਼ੌਂਕ ਦਾ ਹੀ ਤੰਦ ਪਾਉਣੇ ਆ।
ਤੂੰ ਤਾਂ ਤੰਦ ਪਾਈ ਜਾਂਦਾ ਬਾਈ।
ਹਾਂ,
ਬਾਈ ਮੈਥੋਂ ਤਾਂ ਨਹੀਂ ਤੁਰਿਆ ਜਾਂਦਾ,
ਕੱਲ ਨੂੰ ਵਿਹਲਾ ਤਾਂ ਚੱਲ ਵੜੀਂ, ਆਪਾਂ ਗੱਡੀ ਲੈਣ ਜਾਣਾ ਕੱਲ ਨੂੰ, ਫੋਰਚੂਨਰ।
ਐਕਸੀਡੈਂਟ ਕਰਾਉਣਾ ਨਾਲ ਲਿਆ ਗਏ।
ਫੋਰਚੂਨਰ ਲੈ ਕੇ ਆਉਣੀ ਆ ਕੱਲ ਨੂੰ ਆਪਾਂ, ਫੋਰਚੂਨਰ।
ਲੈ ਆਏਗਾ ਬਾਈ ਤੂੰ?
ਹੈਂ, ਹਾਂ, ਕੱਲ ਨੂੰ ਲੈ ਕੇ ਆਉਣੀ ਆ।
ਲੈ ਆਏਗਾ ਬਾਈ?
ਚੱਲ
ਮੈਂ ਇਹ ਸੋਚਦਾ ਸੀ ਜੇ ਮੈਂ ਆਪਦਾ ਵਾਹਣ ਠੇਕੇ ਤੇ ਲਾ ਦਾਂ ਤੇ ਮੈਂ ਡਰਾਈਵਰ ਰੱਖ ਲੇਗਾ ਬਾਈ ਫਿਰ ਮੈਨੂੰ?
ਤੇ ਤੂੰ ਮੈਨੂੰ ਬਹਿ ਹੀ ਦੇ ਦੇ, ਮੈਂ ਲੈਣਾ ਬਹਿ, ਤੇ ਮੇਰੇ ਨਾਲ ਹੀ ਰਹਿ ਪਿਆ ਕਰੀਂ। 5000 ਰੁਪਏ ਤੈਨੂੰ ਤਨਖਾਹ ਦੇ ਦਿਆ ਕਰੂੰਗਾ।
ਬਹਿ ਤੇ ਕੰਮ ਨਿਬੇੜੇਗਾ ਫਿਰ ਬਾਈ?
ਇੱਥੇ ਆਪਣੇ ਇਕੱਲਾ ਇੱਥੇ ਬਹਿ ਜਾ ਕਰੀਂ ਬਾਹਰ, ਬਸ ਰਾਖੀ ਰੱਖਣੀ ਆ, ਬੂਟੇ ਬਾਟਿਆਂ ਨੂੰ ਨਾ ਕੋਈ ਛੇੜੇ।
ਜਿਹੜੇ ਹਿਸਾਬ ਨਾਲ ਬਾਈ
10 ਲੈ ਲਈ। ਚੱਲ ਯਾਰ, ਤੇਰੇ ਨਾਲ ਗੱਲ ਹੋ ਗਈ, ਆ ਜੀ ਤੜਕੇ ਆਪਣੇ ਕੰਮ ਤੇ।
10 ਪੱਕਾ ਦੇ ਦੇਗਾ ਬਾਈ?
ਪੱਕਾ ਦੇ ਦੂੰ ਤੜਕੇ, ਪਰ ਬੈ ਕਰਨੀ ਪਊ ਪਹਿਲਾਂ।
ਫਿਰ ਮੈਂ ਨਾ ਬੀਜਾਂ ਕਣਕ ਬਾਈ ਦੁਬਾਰਾ ਜਿਹੜੀ ਸੁੰਡੀ?
ਕਣਕ ਤੈਨੂੰ ਬੀਜਣ ਦੀ ਕੀ ਲੋੜ ਆ? ਤੂੰ ਪੈਸੇ ਫੜ ਆਪਦਾ, ਬਿਆਨਾ ਲੈ ਤੇ ਕੰਮ ਕਰ।
ਆਹੀ ਬੀਜੇਗਾ ਵਿੱਚ ਤੂੰ ਮੋਤੀਆਂ ਵਾਲੀ?
ਆਹੀ ਬੀਜੂੰਗਾ ਮੈਂ ਤਾਂ ਮੋਤੀਆਂ ਵਾਲੀ। ਚੱਲ ਚੰਗਾ ਯਾਰ, ਮੈਂ ਜਾਣਾ ਹੁਣ।
ਇਹ ਬਾਈ ਹੈ ਉਹ ਮੋਤੀ ਤਾਂ ਚੱਕ ਲਾਂ ਬਾਈ ਯਾਰ। ਆ ਵੇਖੋ ਭਾਵੇਂ ਤੁਹਾਡੀ ਭਾਵੇਂ ਮੋਤੀ ਤਾਂ ਯਾਰ ਕਣਕ ਬੀ ਲੈ ਚੱਲ, ਆਪਾਂ ਵੇਚਾਂਗੇ, ਗਮਲੇ ਚ ਲਾ ਲਾਂਗੇ ਚੱਲ।